ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਅਤੇ ਉਹਨਾਂ ਤੋਂ ਪਤਾ ਲੱਗਾ ਵੀ ਔਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ। ਅਤੇ ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈਟ 'ਤੇ, ਅਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ, ਉਹ ਬਹੁਤ ਹੀ ਗੈਰ ਕਾਨੂੰਨੀ ਅਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਮੰਨ ਲਓ ਲਾਇਸੈਂਸ ਆ, ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ, ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ 'ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਹਾਂ। ਕਾਫੀ ਮੁੱਦੇ ਨੇ ਇਹ ਹੈਗੇ, ਸੱਤ ਅੱਠ ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਹੈ। ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ। ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ।
ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਆਨਲਾਈਨ, ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗ ਗਈ ਇਹਨਾਂ ਚੀਜ਼ਾਂ ਦੀ, ਤੇ
ਹਾਂਜੀ
ਤੁਸੀਂ ਬਲੌਗਰ ਦਾ ਨਾਮ ਦਿੱਤਾ ਹੈ।
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ।
ਉਹ
ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ ਬਾਈ ਤੇਈ ਸਾਲ ਉਮਰ ਆ, ਲੜਕੀ ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਅਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ, ਉਹਦਾ ਬਹੁਤ ਇਤਰਾਜ਼ ਹੋਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ ਜੇ ਆ ਰਹੀ ਪੰਜਾਬ ਦੀ ਧਰਤੀ 'ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਅਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ।
ਠੀਕ ਹੈ। ਹਾਂ ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਕਰੋਗੇ, ਕਾਨੂੰਨ ਜੇ ਨਾ ਕੋਈ ਇਸ ਤਰ੍ਹਾਂ ਦਾ ਬਣਿਆ ਫਿਰ ਅਗਲਾ ਤੁਹਾਡਾ ਕੀ ਐਕਸ਼ਨ?
ਦੇਖੋ, ਸਰਕਾਰ ਵੀ ਵਿਹਲੀ ਨਹੀਂ, ਨਾ ਹੀ ਪ੍ਰਸ਼ਾਸਨ ਵਿਹਲਾ। ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ 'ਤੇ ਚੌਵੀ ਘੰਟਿਆਂ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ ਐਸ ਐਸ ਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ 'ਤੇ ਅਸੀਂ ਇੱਕ ਮਹੀਨਾ ਵੇਟ ਕਰਾਂਗੇ। ਹਾਲਾਂਕਿ ਉਹਦਾ ਰਿਜ਼ਲਟ ਤਾਂ ਚੌਵੀ ਘੰਟਿਆਂ 'ਚ ਹੀ ਆਉਂਦਾ, ਪਰ ਇੱਕ ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ 'ਤੇ ਕਾਰਵਾਈ ਹੋ ਜੇ, ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਪ੍ਰੋਬਲਮ ਆ ਇਸ ਗੱਲ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ। ਪਰ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂੰਹੋਂ ਅਤੇ ਮਾਂ ਪਿਓ ਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ ਪੰਦਰਾਂ ਸਾਲ ਆ ਅਤੇ ਉਹ ਆਪਦੀ ਸਕੀ ਭੈਣ ਨਾਲ ਹੀ ਫਿਜ਼ੀਕਲ ਰਿਲੇਸ਼ਨ 'ਚ ਆ, ਸਾਡੇ ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਆਪਦੀ ਪੰਦਰਾਂ ਸਾਲ ਦੀ ਸਕੀ ਭਤੀਜੀ ਨਾਲ ਰਿਲੇਸ਼ਨ ਦੇ ਵਿੱਚ ਆ, ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਸੱਤ ਸਾਲ ਦੀ ਬੱਚੀ ਆ ਜਿਹੜੀ ਉਹਦੀ ਸਕੇ ਚਾਚੇ ਦੀ ਕੁੜੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਆ।
ਦੁੱਖ ਲੱਗਦਾ ਬਈ ਇਸ ਗੱਲ ਦਾ। ਅਣਖਾਂ ਗੈਰਤਾਂ ਪੰਜਾਬ 'ਚੋਂ ਮੁੱਕਦੀਆਂ ਜਾ ਰਹੀਆਂ। ਜਿੰਨਾ ਲੋ ਸਿੱਖਾਂ ਨੇ ਜਾਂ ਪੰਜਾਬ ਵਾਸੀਆਂ ਨੇ ਇਸ ਧਰਤੀ 'ਤੇ ਜਨਮ ਲਿਆ, ਕਿਸੇ ਵੀ ਧਰਮ ਦੇ ਨੌਜਵਾਨ ਨੇ, ਉਹਨਾਂ ਨੇ ਬੇਗਾਨੀਆਂ ਇੱਜ਼ਤਾਂ ਨੂੰ ਬਚਾਉਣ ਖਾਤਰ ਤਾਂ ਲੜਨ ਵਾਲੇ ਜਿਹੜੇ ਬਲੱਡ ਸੀਗੇ ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ 'ਤੇ ਨਿਗਾਹ ਰੱਖ ਲਈ ਆ। ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ। ਇੱਦੂ ਪਹਿਲੋਂ ਇੱਕ ਮੈਂ ਪ੍ਰੋਡਿਊਸਰ ਡੀ ਐਕਸ ਐਕਸ ਨੂੰ ਕੁੱਟ ਕੁੱਟਿਆ ਸੀ, ਹਜੇ ਤੱਕ ਸਾਡੇ ਤੋਂ ਪਰਚਾ ਦਰਜ ਆ। ਉਹਦੇ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡਾ ਵੈਰ ਵੈਰੀ ਨਹੀਂ ਹੈਗਾ, ਉਹ ਨੌਜਵਾਨ ਆ ਸਾਡਾ ਭਰਾ। ਇਹ ਇਸ ਕਰਕੇ ਕੁੱਟਿਆ ਸੀ ਵੀ ਉਹ ਗਲਤ ਤਰੀਕੇ ਦੱਸਦਾ ਮੁੰਡੇ ਕੁੜੀਆਂ ਨੂੰ ਮਿਲਣ ਦੇ। ਤੇ ਤਿੰਨ ਸਾਲ ਹੋ ਗਏ ਕੁੱਟੇ ਨੂੰ, ਸਾਡੇ 'ਤੇ ਪਰਚਾ ਚੱਲਦਾ, ਉਹਨੂੰ ਪੁਲਿਸ ਹਜੇ ਤੱਕ ਰੋਕ ਨਹੀਂ ਸਕੀਗੀ। ਉਹਦੇ 'ਤੇ ਵੀ ਦੁਬਾਰਾ ਕੰਪਲੇਂਟ ਐਸ ਐਸ ਪੀ ਦਫ਼ਤਰ, ਘੱਟੋ ਘੱਟ ਦਸ ਪੰਚਾਇਤਾਂ ਭੇਜਾਂਗੇ ਮਾਨਸਾ ਜ਼ਿਲ੍ਹਾ ਦੇ, ਦਸ ਸਰਪੰਚ ਹੋਣਗੇ ਅਤੇ ਉਹਨਾਂ ਨਾਲ ਪੰਜ ਪੰਜ ਮੈਂਬਰ ਪੰਜਾਹ ਜਣੇ ਹੋਣਗੇ ਘੱਟੋ ਘੱਟ, ਨਹੀਂ ਤਾਂ ਸੱਠ ਸੱਤਰ ਬੰਦੇ ਜਾ ਕੇ ਕਹਿਣਗੇ ਵੀ ਇਹਨਾਂ ਦੇ ਪੇਜ ਚੈਨਲ ਜੋ ਹੈਗੇ ਬੰਦ ਅਤੇ ਬਣਦੀ ਕਾਰਵਾਈ ਕੀਤੀ ਹੈ। ਵਿਦ ਪ੍ਰੂਫ ਦੇਵਾਂਗੇ, ਸਾਡੇ ਕਟਾਪੇ ਤੋਂ ਵੱਧ ਹੋਈਆਂ ਗਾ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਏ ਜੀ ਬੰਦ ਫਿਰ?
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਿਓ, ਫਿਰ ਕੁਛ ਨਾ ਕੁਛ ਤਾਂ
ਮਹੀਨੇ ਬਾਅਦ ਫਿਰ ਤੁਸੀਂ ਕੀ ਅਹ,
ਨੌਜਵਾਨ ਬੈਠਣਗੇ, ਨਿਹੰਗ ਸਿੰਘ ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ। ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਨਹੀਂ ਹੈ। ਉਹਨਾਂ ਨੇ ਬਾਈ ਜੀ ਹੋਣਾਂ ਨੇ ਗੱਲ ਕੀਤੀ ਸੀ ਸ਼ਹੀਦਾਂ ਦੀ ਫੋਟੋ ਲਾਉਣ 'ਤੇ, ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ, ਅਤੇ ਉਹ ਜਿਹੜੇ ਹੋਣ ਵਾਲੇ ਬੈਠੇ ਉਹ ਸਰਕਾਰ ਦੀ ਬੁੱਕਲ 'ਚ ਆ। ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ, ਅਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੂ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ, ਅਸੀਂ ਜੋ ਮੁੱਦਾ ਹੈਗਾ ਉਹ ਇੱਕ ਗਲਤ ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਅਤੇ ਉਹਨਾਂ ਤੋਂ ਪਤਾ ਲੱਗਾ ਵੀ ਔਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ। ਅਤੇ ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈਟ 'ਤੇ, ਅਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ, ਉਹ ਬਹੁਤ ਹੀ ਗੈਰ ਕਾਨੂੰਨੀ ਅਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਮੰਨ ਲਓ ਡੇਢ ਦੋ ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਵੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ, ਫੋਟੋ ਜਾਂ ਵੀਡੀਓ ਪਾਊਗੀ, ਉਹਦੇ 'ਤੇ ਧਾਰਾ ਲੱਗੂਗੀ। ਮੇਰੇ 'ਤੇ ਤਿੰਨ ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ 'ਤੇ, ਇੱਕ ਸੌ ਅਠਾਸੀ ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ 'ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹਾਂ।
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਉਹ ਕਾਫੀ ਮੁੱਦੇ ਨੇ ਇਹ ਹੈਗੇ, ਸੱਤ ਅੱਠ ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਹੈ। ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ, ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ।
ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਆਨਲਾਈਨ, ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗ ਗਈ ਇਹਨਾਂ ਚੀਜ਼ਾਂ ਦੀ, ਤੇ
ਹਾਂਜੀ।
ਤੁਸੀਂ ਬਲੌਗਰ ਦਾ ਨਾਮ ਦਿੱਤਾ ਹੈ।
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ।
ਉਹ
ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ ਬਾਈ ਤੇਈ ਸਾਲ ਉਮਰ ਆ, ਲੜਕੀ ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਅਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ। ਉਹਦਾ ਬਹੁਤ ਇਤਰਾਜ਼ ਹੋਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ ਜੇ ਆ ਰਹੀ ਪੰਜਾਬ ਦੀ ਧਰਤੀ 'ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਅਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ।
ਠੀਕ ਹੈ। ਹਾਂ ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਕਰੋਗੇ, ਕਾਨੂੰਨ ਜੇ ਨਾ ਕੋਈ ਇਸ ਤਰ੍ਹਾਂ ਦਾ ਬਣਿਆ ਫਿਰ ਅਗਲਾ ਤੁਹਾਡਾ ਕੀ ਐਕਸ਼ਨ?
ਦੇਖੋ, ਸਰਕਾਰ ਵੀ ਵਿਹਲੀ ਨਹੀਂ, ਨਾ ਹੀ ਪ੍ਰਸ਼ਾਸਨ ਵਿਹਲਾ। ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ 'ਤੇ ਚੌਵੀ ਘੰਟਿਆਂ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ ਐਸ ਐਸ ਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ 'ਤੇ ਅਸੀਂ ਇੱਕ ਮਹੀਨਾ ਵੇਟ ਕਰਾਂਗੇ। ਹਾਲਾਂਕਿ ਉਹਦਾ ਰਿਜ਼ਲਟ ਤਾਂ ਚੌਵੀ ਘੰਟਿਆਂ 'ਚ ਹੀ ਆਉਂਦਾ, ਪਰ ਇੱਕ ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ 'ਤੇ ਕਾਰਵਾਈ ਹੋ ਜੇ, ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਪ੍ਰੋਬਲਮ ਆ ਇਸ ਗੱਲ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ। ਪਰ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂੰਹੋਂ ਅਤੇ ਮਾਂ ਪਿਓ ਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ ਪੰਦਰਾਂ ਸਾਲ ਆ ਅਤੇ ਉਹ ਆਪਦੀ ਸਕੀ ਭੈਣ ਨਾਲ ਹੀ ਫਿਜ਼ੀਕਲ ਰਿਲੇਸ਼ਨ 'ਚ ਆ, ਸਾਡੇ ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਆਪਦੀ ਪੰਦਰਾਂ ਸਾਲ ਦੀ ਸਕੀ ਭਤੀਜੀ ਨਾਲ ਰਿਲੇਸ਼ਨ ਦੇ ਵਿੱਚ ਆ, ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਸੱਤ ਸਾਲ ਦੀ ਬੱਚੀ ਆ ਜਿਹੜੀ ਉਹਦੀ ਸਕੇ ਚਾਚੇ ਦੀ ਕੁੜੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਆ। ਦੁੱਖ ਲੱਗਦਾ ਬਈ ਇਸ ਗੱਲ ਦਾ। ਅਣਖਾਂ ਗੈਰਤਾਂ ਪੰਜਾਬ 'ਚੋਂ ਮੁੱਕਦੀਆਂ ਜਾ ਰਹੀਆਂ। ਜਿੰਨਾ ਲੋ ਸਿੱਖਾਂ ਨੇ ਜਾਂ ਪੰਜਾਬ ਵਾਸੀਆਂ ਨੇ ਇਸ ਧਰਤੀ 'ਤੇ ਜਨਮ ਲਿਆ, ਕਿਸੇ ਵੀ ਧਰਮ ਦੇ ਨੌਜਵਾਨ ਨੇ, ਉਹਨਾਂ ਨੇ ਬੇਗਾਨੀਆਂ ਇੱਜ਼ਤਾਂ ਨੂੰ ਬਚਾਉਣ ਖਾਤਰ ਤਾਂ ਲੜਨ ਵਾਲੇ ਜਿਹੜੇ ਬਲੱਡ ਸੀਗੇ ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ 'ਤੇ ਨਿਗਾਹ ਰੱਖ ਲਈ ਆ। ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ। ਇੱਦੂ ਪਹਿਲੋਂ ਇੱਕ ਮੈਂ ਪ੍ਰੋਡਿਊਸਰ ਡੀ ਐਕਸ ਐਕਸ ਨੂੰ ਕੁੱਟ ਕੁੱਟਿਆ ਸੀ, ਹਜੇ ਤੱਕ ਸਾਡੇ ਤੋਂ ਪਰਚਾ ਦਰਜ ਆ। ਉਹਦੇ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡਾ ਵੈਰ ਵੈਰੀ ਨਹੀਂ ਹੈਗਾ, ਉਹ ਨੌਜਵਾਨ ਆ ਸਾਡਾ ਭਰਾ। ਇਹ ਇਸ ਕਰਕੇ ਕੁੱਟਿਆ ਸੀ ਵੀ ਉਹ ਗਲਤ ਤਰੀਕੇ ਦੱਸਦਾ ਮੁੰਡੇ ਕੁੜੀਆਂ ਨੂੰ ਮਿਲਣ ਦੇ। ਤੇ ਤਿੰਨ ਸਾਲ ਹੋ ਗਏ ਕੁੱਟੇ ਨੂੰ, ਸਾਡੇ 'ਤੇ ਪਰਚਾ ਚੱਲਦਾ, ਉਹਨੂੰ ਪੁਲਿਸ ਹਜੇ ਤੱਕ ਰੋਕ ਨਹੀਂ ਸਕੀ ਗੀ। ਉਹਦੇ 'ਤੇ ਵੀ ਦੁਬਾਰਾ ਕੰਪਲੇਂਟ ਐਸ ਐਸ ਪੀ ਦਫ਼ਤਰ ਘੱਟੋ ਘੱਟ ਦਸ ਪੰਚਾਇਤਾਂ ਭੇਜਾਂਗੇ, ਮਾਨਸਾ ਜ਼ਿਲ੍ਹਾ ਦੇ ਦਸ ਸਰਪੰਚ ਹੋਣਗੇ ਅਤੇ ਉਹਨਾਂ ਨਾਲ ਪੰਜ ਪੰਜ ਮੈਂਬਰ ਪੰਜਾਹ ਜਣੇ ਹੋਣਗੇ ਘੱਟੋ ਘੱਟ, ਨਹੀਂ ਤਾਂ ਸੱਠ ਸੱਤਰ ਬੰਦੇ ਜਾ ਕੇ ਕਹਿਣਗੇ ਵੀ ਇਹਨਾਂ ਦੇ ਪੇਜ ਚੈਨਲ ਜੋ ਹੈਗੇ ਬੰਦ ਅਤੇ ਬਣਦੀ ਕਾਰਵਾਈ ਕੀਤੀ ਹੈ। ਵਿਦ ਪ੍ਰੂਫ ਦੇਵਾਂਗੇ, ਸਾਡੇ ਕਟਾਪੇ ਤੋਂ ਵੱਧ ਹੋਈਆਂ ਗਾ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਏ ਜੀ ਬੰਦ ਫਿਰ?
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਿਓ, ਫਿਰ ਕੁਛ ਨਾ ਕੁਛ ਤਾਂ
ਮਹੀਨੇ ਬਾਅਦ ਫਿਰ ਤੁਸੀਂ।
ਨੌਜਵਾਨ ਬੈਠਣਗੇ ਨਿਹੰਗ ਸਿੰਘ, ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ। ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਨਹੀਂ ਹੈ। ਉਹਨਾਂ ਨੇ ਬਾਈ ਜੀ ਹੋਣਾਂ ਨੇ ਗੱਲ ਕੀਤੀ ਸੀ ਸ਼ਹੀਦਾਂ ਦੀ ਫੋਟੋ ਲਾਉਣ 'ਤੇ, ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ, ਅਤੇ ਉਹ ਜਿਹੜੇ ਹੋਣ ਵਾਲੇ ਬੈਠੇ ਉਹ ਸਰਕਾਰ ਦੀ ਬੁੱਕਲ 'ਚ ਆ। ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ, ਅਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੂ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ, ਅਸੀਂ ਜੋ ਮੁੱਦਾ ਹੈਗਾ ਉਹ ਇੱਕ ਗਲਤ ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਅਤੇ ਉਹਨਾਂ ਤੋਂ ਪਤਾ ਲੱਗਾ ਵੀ ਔਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ, ਅਤੇ ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈੱਟ 'ਤੇ, ਅਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ ਉਹ ਬਹੁਤ ਹੀ ਗੈਰ ਕਾਨੂੰਨੀ ਅਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਮੰਨ ਲਓ ਡੇਢ ਦੋ ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਵੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ, ਫੋਟੋ ਜਾਂ ਵੀਡੀਓ ਪਾਊਗੀ, ਉਹਦੇ 'ਤੇ ਧਾਰਾ ਲੱਗੂਗੀ। ਮੇਰੇ 'ਤੇ ਤਿੰਨ ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ 'ਤੇ, ਇੱਕ ਸੌ ਅਠਾਸੀ ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ 'ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਹਾਂ। ਕਾਫੀ ਮੁੱਦੇ ਨੇ ਇਹ ਹੈਗੇ। ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ।
ਹਾਂ, ਇਹ ਆਨਲਾਈਨ ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗ ਗਈ ਇਹਨਾਂ ਚੀਜ਼ਾਂ ਦੀ ਤੇ
ਹਾਂਜੀ
ਤੁਸੀਂ ਬਲੌਗਰ ਦਾ ਨਾਮ ਦਿੱਤਾ।
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ।
ਉਹ
ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ ਬਾਈ ਤੇਈ ਸਾਲ ਉਮਰ ਆ, ਲੜਕੀ ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਅਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ, ਉਹਦਾ ਬਹੁਤ ਇਤਰਾਜ਼ ਹੋਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ, ਜੇ ਆ ਰਹੀ ਪੰਜਾਬ ਦੀ ਧਰਤੀ 'ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਅਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ। ਕੰਪਲੇਂਟ ਇੱਕ ਐਸ ਐਸ ਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ 'ਤੇ ਅਸੀਂ ਇੱਕ ਮਹੀਨਾ ਵੇਟ ਕਰਾਂਗੇ। ਹਾਲਾਂਕਿ ਉਹਦਾ ਰਿਜ਼ਲਟ ਤਾਂ ਚੌਵੀ ਘੰਟਿਆਂ 'ਚ ਹੀ ਆਉਂਦਾ, ਪਰ ਇੱਕ ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ 'ਤੇ ਕਾਰਵਾਈ ਹੋ ਜੇ, ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਪ੍ਰੋਬਲਮ ਆ ਇਸ ਗੱਲ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ। ਪਰ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂੰਹੋਂ ਅਤੇ ਮਾਂ ਪਿਓ ਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ ਪੰਦਰਾਂ ਸਾਲ ਆ ਅਤੇ ਉਹ ਆਪਦੀ ਸਕੀ ਭੈਣ ਨਾਲ ਹੀ ਬਲੱਡ ਸੀਗੇ, ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ 'ਤੇ ਨਿਗਾਹ ਰੱਖ ਲਈ ਆ। ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ। ਇੱਦੂ ਪਹਿਲੋਂ ਇੱਕ ਮੈਂ ਪ੍ਰੋਡਿਊਸਰ ਡੀ ਏ ਬੰਦ 'ਤੇ ਬਣਦੀ ਕਾਰਵਾਈ ਕੀਤੀ ਹੈ, ਵਿਦ ਪ੍ਰੂਫ ਦੇਵਾਂਗੇ। ਸਾਡੇ ਕਟਾਪੇ ਤੋਂ ਵੱਧ ਹੋਈਆਂ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਏ ਜੀ ਬੰਦ ਫਿਰ?
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਿਓ, ਫਿਰ ਕੁਛ ਨਾ ਕੁਛ ਤਾਂ
ਮਹੀਨੇ ਬਾਅਦ ਫਿਰ ਤੁਸੀਂ ਕੀ ਅਹ,
ਨੌਜਵਾਨ ਬੈਠਣਗੇ, ਨਿਹੰਗ ਸਿੰਘ ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ। ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਨਹੀਂ ਹੈ। ਉਹਨਾਂ ਨੇ ਬਾਈ ਜੀ ਹੋਣਾਂ ਨੇ ਗੱਲ ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ, ਅਤੇ ਉਹ ਜਿਹੜੇ ਹੋਣ ਵਾਲੇ ਬੈਠੇ ਉਹ ਸਰਕਾਰ ਦੀ ਬੁੱਕਲ 'ਚ ਆ। ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ, ਅਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੂ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ, ਅਸੀਂ ਜੋ ਮੁੱਦਾ ਹੈਗਾ ਉਹ ਇੱਕ ਗਲਤ ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਅਤੇ ਉਹਨਾਂ ਤੋਂ ਪਤਾ ਲੱਗਾ ਵੀ ਔਨਲਾਈਨ ਵੈਦ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ 'ਤੇ ਇੱਕ ਸੌ ਅਠਾਸੀ ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ, ਉਹਨਾਂ ਨੂੰ ਬੁਲਾਇਆ ਜਾਵੇ। ਉਹਨੇ ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਹਾਂ। ਕਾਫੀ ਮੁੱਦੇ ਨੇ ਇਹ ਹੈਗੇ, ਸੱਤ ਅੱਠ ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ, ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ। ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ।
ਇਹ ਆਨਲਾਈਨ ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗ ਗਈ ਇਹਨਾਂ ਚੀਜ਼ਾਂ ਦੀ ਤੇ
ਹਾਂਜੀ
ਤੁਸੀਂ ਬਲੌਗਰ ਦਾ ਨਾਮ ਦਿੱਤਾ ਹੈ।
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ।
ਉਹ
ਇੱਕ ਬੀਬੀ ਜਿਹਦੀ ਬਾਈ ਤੇਈ ਸਾਲ ਉਮਰ ਆ, ਲੜਕੀ ਫੀਮੇਲ ਮੇਲ ਲੜਕੀ ਫੀਮੇਲ ਮੇਲ ਦੀਆਂ ਕੀ ਬਿਮਾਰੀਆਂ ਨੇ ਅਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਧਰਤੀ 'ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਅਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ।
ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਕਰੋਗੇ ਕਾਨੂੰਨ ਜੇ ਨਾ ਕਰੋਗੇ, ਕਾਨੂੰਨ ਜੇ ਨਾ ਕੋਈ ਇਸ ਤਰ੍ਹਾਂ ਦਾ ਬਣਿਆ, ਫਿਰ ਅਗਲਾ ਤੁਹਾਡਾ ਕੀ ਹੈ?
ਪ੍ਰਸ਼ਾਸਨ ਵਿਹਲਾ, ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ 'ਤੇ ਚੌਵੀ ਘੰਟਿਆਂ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ ਐਸ ਐਸ ਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ 'ਤੇ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ। ਪਰ ਦੁੱਖ ਲੱਗਦਾ ਇਹ ਤੋਂ ਵੱਧ ਹੋਈਆਂ ਗਾ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਏ ਜੀ ਬੰਦ ਫਿਰ?
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਓ, ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ। ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ ਤੇ ਪਰ ਕੋਈ ਨਾ, ਫਿਰ ਉਹਦੇ ਕਹਿਣਗੂ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ, ਅਸੀਂ ਜੋ ਮੁੱਦਾ ਹੈਗਾ ਉਹ ਇੱਕ ਗਲਤ ਗੈਰ ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈੱਟ 'ਤੇ, ਅਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ 'ਚ ਲਿਖੀ ਆ ਉਹ ਬਹੁਤ ਹੀ ਗੈਰ ਕਾਨੂੰਨੀ ਅਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ। ਡੇਢ ਦੋ ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਵੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ, ਫੋਟੋ ਜਾਂ ਵੀਡੀਓ ਪਾਊਗੀ, ਉਹਦੇ 'ਤੇ ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ 'ਤੇ ਇੱਕ ਸੌ ਅਠਾਸੀ ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ 'ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਹਾਂ। ਕਾਫੀ ਮੁੱਦੇ ਨੇ ਇਹ ਹੈਗੇ, ਸੱਤ ਅੱਠ ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਹੈ, ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ। ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ।
ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਆਨਲਾਈਨ, ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗ ਗਈ ਇਹਨਾਂ ਚੀਜ਼ਾਂ ਦੀ, ਤੇ
ਹਾਂਜੀ
ਤੁਸੀਂ ਬਲੌਗਰ ਦਾ ਨਾਮ ਦਿੱਤਾ ਹੈ।
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ।
ਉਹ
ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ ਬਾਈ ਤੇਈ ਸਾਲ ਉਮਰ ਆ, ਲੜਕੀ, ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਅਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ, ਉਹਦਾ ਬਹੁਤ ਇਤਰਾਜ਼ ਹੋਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ ਜੇ ਆ ਰਹੀ ਪੰਜਾਬ ਦੀ ਧਰਤੀ 'ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਅਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ।
ਠੀਕ ਹੈ। ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਕਰੋਗੇ ਕਾਨੂੰਨ ਜੇ ਨਾ ਕੋਈ ਇਸ ਤਰ੍ਹਾਂ ਦਾ ਬਣਿਆ, ਫਿਰ ਅਗਲਾ ਤੁਹਾਡਾ ਕੀ ਐਕਸ਼ਨ?
ਦੇਖੋ, ਸਰਕਾਰ ਵੀ ਵਿਹਲੀ ਨਹੀਂ, ਨਾ ਹੀ ਪ੍ਰਸ਼ਾਸਨ ਵਿਹਲਾ। ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ 'ਤੇ ਚੌਵੀ ਘੰਟਿਆਂ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ ਐਸ ਐਸ ਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ 'ਤੇ ਅਸੀਂ ਇੱਕ ਮਹੀਨਾ ਵੇਟ ਕਰਾਂਗੇ। ਹਾਲਾਂਕਿ ਉਹਦਾ ਰਿਜ਼ਲਟ ਤਾਂ ਚੌਵੀ ਘੰਟਿਆਂ 'ਚ ਹੀ ਆਉਂਦਾ, ਪਰ ਇੱਕ ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ 'ਤੇ ਕਾਰਵਾਈ ਹੋ ਜੇ, ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਪ੍ਰੋਬਲਮ ਆ ਇਸ ਗੱਲ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ।
ਪਰ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂੰਹੋਂ ਤੇ ਮਾਂ ਪਿਓ ਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ ਪੰਦਰਾਂ ਸਾਲ ਆ ਤੇ ਉਹ ਆਪਦੀ ਸਕੀ ਭੈਣ ਨਾਲ ਹੀ ਫਿਜ਼ੀਕਲ ਰਿਲੇਸ਼ਨ 'ਚ ਆ, ਸਾਡੇ ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਆਪਦੀ ਪੰਦਰਾਂ ਸਾਲ ਦੀ ਸਕੀ ਭਤੀਜੀ ਨਾਲ ਰਿਲੇਸ਼ਨ ਦੇ ਵਿੱਚ ਆ, ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਸੱਤ ਸਾਲ ਦੀ ਬੱਚੀ ਆ ਜਿਹੜੀ ਉਹਦੀ ਸਕੇ ਚਾਚੇ ਦੀ ਕੁੜੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਆ। ਦੁੱਖ ਲੱਗਦਾ ਬਈ ਇਸ ਗੱਲ ਦਾ। ਅਣਖਾਂ ਗੈਰਤਾਂ ਪੰਜਾਬ 'ਚੋਂ ਮੁੱਕਦੀਆਂ ਜਾ ਰਹੀਆਂ। ਜਿੰਨਾ ਲੋ ਸਿੱਖਾਂ ਨੇ ਜਾਂ ਪੰਜਾਬ ਵਾਸੀਆਂ ਨੇ ਇਸ ਧਰਤੀ 'ਤੇ ਜਨਮ ਲਿਆ, ਕਿਸੇ ਵੀ ਧਰਮ ਦੇ ਨੌਜਵਾਨ ਨੇ, ਉਹਨਾਂ ਨੇ ਬੇਗਾਨੀਆਂ ਇੱਜ਼ਤਾਂ ਨੂੰ ਬਚਾਉਣ ਖਾਤਰ ਤਾਂ ਲੜਨ ਵਾਲੇ ਜਿਹੜੇ ਬਲੱਡ ਸੀਗੇ ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ 'ਤੇ ਨਿਗਾਹ ਰੱਖ ਲਈ ਆ। ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ। ਐਦੂ ਪਹਿਲੋਂ ਇੱਕ ਮੈਂ ਪ੍ਰੋਡਿਊਸਰ ਡੀ ਐਕਸ ਐਕਸ ਨੂੰ ਕੁੱਟ ਕੁੱਟਿਆ ਸੀ, ਹਜੇ ਤੱਕ ਸਾਡੇ ਤੋਂ ਪਰਚਾ ਦਰਜ ਆ। ਉਹਦੇ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡਾ ਵੈਰ ਵੈਰੀ ਨਹੀਂ ਹੈਗਾ, ਉਹ ਨੌਜਵਾਨ ਆ ਸਾਡਾ ਭਰਾ। ਇਸ ਕਰਕੇ ਕੁੱਟਿਆ ਸੀ ਵੀ ਉਹ ਗਲਤ ਤਰੀਕੇ ਦੱਸਦਾ ਮੁੰਡੇ ਕੁੜੀਆਂ ਨੂੰ ਮਿਲਣ ਦੇ। ਤੇ ਤਿੰਨ ਸਾਲ ਹੋ ਗਏ ਕੁੱਟੇ ਨੂੰ, ਸਾਡੇ ਤੇ ਪਰਚਾ ਚੱਲਦਾ, ਉਹਨੂੰ ਪੁਲਿਸ ਹਜੇ ਤੱਕ ਰੋਕ ਨਹੀਂ ਸਕੀਗੀ। ਉਹਦੇ ਤੇ ਵੀ ਦੁਬਾਰਾ ਕੰਪਲੇਂਟ ਐਸ ਐਸ ਪੀ ਦਫ਼ਤਰ ਘੱਟੋ ਘੱਟ ਦਸ ਪੰਚਾਇਤਾਂ ਭੇਜਾਂਗੇ ਮਾਨਸਾ ਜ਼ਿਲ੍ਹਾ ਦੇ, ਦਸ ਸਰਪੰਚ ਹੋਣਗੇ ਤੇ ਉਹਨਾਂ ਨਾਲ ਪੰਜ ਪੰਜ ਮੈਂਬਰ ਪੰਜਾਹ ਜਣੇ ਹੋਣਗੇ ਘੱਟੋ ਘੱਟ, ਨਹੀਂ ਤਾਂ ਸੱਠ ਸੱਤਰ ਬੰਦੇ ਜਾ ਕੇ ਕਹਿਣਗੇ ਵੀ ਇਹਨਾਂ ਦੇ ਪੇਜ ਚੈਨਲ ਜੋ ਹੈਗੇ ਬੰਦ ਤੇ ਬਣਦੀ ਕਾਰਵਾਈ ਕੀਤੀ ਹੈ। ਵਿਦ ਪ੍ਰੂਫ ਦੇਵਾਂਗੇ, ਸਾਡੇ ਕਟਾਪੇ ਤੋਂ ਵੱਧ ਹੋਈਆਂ ਗਾ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਏ ਜੀ ਬੰਦ ਫਿਰ?
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਿਓ, ਫਿਰ ਕੁਛ ਨਾ ਕੁਛ ਤਾਂ
ਮਹੀਨੇ ਬਾਅਦ ਫਿਰ ਤੁਸੀਂ ਕੀ ਅਹ,
ਨੌਜਵਾਨ ਬੈਠਣਗੇ ਨਿਹੰਗ ਸਿੰਘ ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ। ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਨਹੀਂ ਹੈ। ਉਹਨਾਂ ਨੇ ਬਾਈ ਜੀ ਹੋਣਾਂ ਨੇ ਗੱਲ ਕੀਤੀ ਸੀ ਸ਼ਹੀਦਾਂ ਦੀ ਫੋਟੋ ਲਾਉਣ 'ਤੇ, ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ, ਅਤੇ ਉਹ ਜਿਹੜੇ ਹੋਣ ਵਾਲੇ ਬੈਠੇ ਉਹ ਸਰਕਾਰ ਦੀ ਬੁੱਕਲ 'ਚ ਆ। ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ, ਅਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੂ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ, ਅਸੀਂ ਜੋ ਮੁੱਦਾ ਹੈਗਾ ਉਹ ਇੱਕ ਗਲਤ ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਅਤੇ ਉਹਨਾਂ ਤੋਂ ਪਤਾ ਲੱਗਾ ਵੀ ਔਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ। ਅਤੇ ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈਟ 'ਤੇ, ਅਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ, ਉਹ ਬਹੁਤ ਹੀ ਗੈਰ ਕਾਨੂੰਨੀ ਅਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਮੰਨ ਲਓ ਡੇਢ ਦੋ ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਵੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ, ਫੋਟੋ ਜਾਂ ਵੀਡੀਓ ਪਾਊਗੀ, ਉਹਦੇ 'ਤੇ ਧਾਰਾ ਲੱਗੂਗੀ। ਮੇਰੇ 'ਤੇ ਤਿੰਨ ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ 'ਤੇ, ਇੱਕ ਸੌ ਅਠਾਸੀ ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ 'ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ।
ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹਾਂ।
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਉਹ ਕਾਫੀ ਮੁੱਦੇ ਨੇ ਇਹ ਹੈਗੇ, ਸੱਤ ਅੱਠ ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਹੈ। ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ। ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ।
ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਆਨਲਾਈਨ, ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗ ਗਈ ਇਹਨਾਂ ਚੀਜ਼ਾਂ ਦੀ, ਤੇ
ਹਾਂਜੀ
ਤੁਸੀਂ ਬਲੌਗਰ ਦਾ ਨਾਮ ਦਿੱਤਾ।
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ।
ਉਹ
ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ ਬਾਈ ਤੇਈ ਸਾਲ ਉਮਰ ਆ, ਲੜਕੀ, ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਅਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ। ਉਹਦਾ ਬਹੁਤ ਇਤਰਾਜ਼ ਹੋਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ ਜੇ ਆ ਰਹੀ ਪੰਜਾਬ ਦੀ ਧਰਤੀ 'ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਅਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ।
ਠੀਕ ਹੈ। ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਕਰੋਗੇ ਕਾਨੂੰਨ ਜੇ ਨਾ ਕੋਈ ਇਸ ਤਰ੍ਹਾਂ ਦਾ ਬਣਿਆ, ਫਿਰ ਅਗਲਾ ਤੁਹਾਡਾ ਕੀ ਐਕਸ਼ਨ?
ਦੇਖੋ, ਸਰਕਾਰ ਵੀ ਵਿਹਲੀ ਨਹੀਂ, ਨਾ ਹੀ ਪ੍ਰਸ਼ਾਸਨ ਵਿਹਲਾ। ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ 'ਤੇ ਚੌਵੀ ਘੰਟਿਆਂ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ ਐਸ ਐਸ ਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ 'ਤੇ ਅਸੀਂ ਇੱਕ ਮਹੀਨਾ ਵੇਟ ਕਰਾਂਗੇ। ਹਾਲਾਂਕਿ ਉਹਦਾ ਰਿਜ਼ਲਟ ਤਾਂ ਚੌਵੀ ਘੰਟਿਆਂ 'ਚ ਹੀ ਆਉਂਦਾ, ਪਰ ਇੱਕ ਮਹੀਨਾ ਅਸੀਂ ਜ਼ਰੂਰ ਵੇਟ ਕਰਿਆ ਕਰਾਂਗੇ ਵੀ ਉਹਦੇ 'ਤੇ ਕਾਰਵਾਈ ਹੋ ਜੇ, ਕਿਉਂਕਿ ਇਹ ਸਾਡੀ ਨਿੱਜੀ ਲੜਾਈ ਨਹੀਂ ਹੈ, ਨਾ ਸਾਡੇ ਘਰੇ ਪ੍ਰੋਬਲਮ ਆ ਇਸ ਗੱਲ ਦੀ, ਨਾ ਹੀ ਮੇਰਾ ਪਰਿਵਾਰ ਆ, ਨਾ ਮੇਰਾ ਵਿਆਹ ਹੋਇਆ, ਨਾ ਹੀ ਮੈਨੂੰ ਇਸ ਚੀਜ਼ ਦੀ ਦਿੱਕਤ ਆ। ਪਰ ਦੁੱਖ ਲੱਗਦਾ ਇਸ ਗੱਲ ਦਾ ਜਦੋਂ ਅਸੀਂ ਕਿਸੇ ਬੱਚੇ ਦੇ ਮੂੰਹੋਂ ਤੇ ਮਾਂ ਪਿਓ ਦੇ ਮੂੰਹੋਂ ਸੁਣਦੇ ਆ ਵੀ ਸਾਡੇ ਬੱਚੇ ਦੀ ਉਮਰ ਪੰਦਰਾਂ ਸਾਲ ਆ ਅਤੇ ਉਹ ਆਪਦੀ ਸਕੀ ਭੈਣ ਨਾਲ ਹੀ ਫਿਜ਼ੀਕਲ ਰਿਲੇਸ਼ਨ 'ਚ ਆ, ਸਾਡੇ ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਆਪਦੀ ਪੰਦਰਾਂ ਸਾਲ ਦੀ ਸਕੀ ਭਤੀਜੀ ਨਾਲ ਰਿਲੇਸ਼ਨ ਦੇ ਵਿੱਚ ਆ, ਮੁੰਡੇ ਦੀ ਉਮਰ ਪੱਚੀ ਸਾਲ ਆ, ਉਹ ਸੱਤ ਸਾਲ ਦੀ ਬੱਚੀ ਆ ਜਿਹੜੀ ਉਹਦੀ ਸਕੇ ਚਾਚੇ ਦੀ ਕੁੜੀ ਉਹਦੇ ਨਾਲ ਹੀ ਰਿਲੇਸ਼ਨ ਦੇ ਵਿੱਚ ਆ। ਦੁੱਖ ਲੱਗਦਾ ਬਈ ਇਸ ਗੱਲ ਦਾ। ਅਣਖਾਂ ਗੈਰਤਾਂ ਪੰਜਾਬ 'ਚੋਂ ਮੁੱਕਦੀਆਂ ਜਾ ਰਹੀਆਂ। ਜਿੰਨਾ ਲੋ ਸਿੱਖਾਂ ਨੇ ਜਾਂ ਪੰਜਾਬ ਵਾਸੀਆਂ ਨੇ ਇਸ ਧਰਤੀ 'ਤੇ ਜਨਮ ਲਿਆ, ਕਿਸੇ ਵੀ ਧਰਮ ਦੇ ਨੌਜਵਾਨ ਨੇ, ਉਹਨਾਂ ਨੇ ਬੇਗਾਨੀਆਂ ਇੱਜ਼ਤਾਂ ਨੂੰ ਬਚਾਉਣ ਖਾਤਰ ਤਾਂ ਲੜਨ ਵਾਲੇ ਜਿਹੜੇ ਬਲੱਡ ਸੀਗੇ ਉਹ ਖਤਮ ਕਰਕੇ ਹੁਣ ਆਪਦੀਆਂ ਹੀ ਇੱਜ਼ਤਾਂ 'ਤੇ ਨਿਗਾਹ ਰੱਖ ਲਈ ਆ। ਉਹਦੇ ਜ਼ਿੰਮੇਵਾਰ ਮੈਂ ਇਹ ਸਮਝਦਾ ਇਹ ਵੈਦਾਂ ਨੇ ਤਰੀਕੇ ਦੱਸੇ ਆ। ਇੱਦੂ ਪਹਿਲੋਂ ਇੱਕ ਮੈਂ ਪ੍ਰੋਡਿਊਸਰ ਡੀ ਐਕਸ ਐਕਸ ਨੂੰ ਕੁੱਟ ਕੁੱਟਿਆ ਸੀ, ਹਜੇ ਤੱਕ ਸਾਡੇ ਤੋਂ ਪਰਚਾ ਦਰਜ ਆ। ਉਹਦੇ ਨਾਲ ਸਾਡੀ ਕੋਈ ਨਿੱਜੀ ਦੁਸ਼ਮਣੀ ਨਹੀਂ, ਸਾਡਾ ਵੈਰ ਵੈਰੀ ਨਹੀਂ ਹੈਗਾ, ਉਹ ਨੌਜਵਾਨ ਆ ਸਾਡਾ ਭਰਾ। ਇਹ ਇਸ ਕਰਕੇ ਕੁੱਟਿਆ ਸੀ ਵੀ ਉਹ ਗਲਤ ਤਰੀਕੇ ਦੱਸਦਾ ਮੁੰਡੇ ਕੁੜੀਆਂ ਨੂੰ ਮਿਲਣ ਦੇ। ਤੇ ਤਿੰਨ ਸਾਲ ਹੋ ਗਏ ਕੁੱਟੇ ਨੂੰ, ਸਾਡੇ 'ਤੇ ਪਰਚਾ ਚੱਲਦਾ, ਉਹਨੂੰ ਪੁਲਿਸ ਹਜੇ ਤੱਕ ਰੋਕ ਨਹੀਂ ਸਕੀ ਗੀ। ਉਹਦੇ 'ਤੇ ਵੀ ਦੁਬਾਰਾ ਕੰਪਲੇਂਟ ਐਸ ਐਸ ਪੀ ਦਫ਼ਤਰ ਘੱਟੋ ਘੱਟ ਦਸ ਪੰਚਾਇਤਾਂ ਭੇਜਾਂਗੇ, ਮਾਨਸਾ ਜ਼ਿਲ੍ਹਾ ਦੇ ਦਸ ਸਰਪੰਚ ਹੋਣਗੇ ਅਤੇ ਉਹਨਾਂ ਨਾਲ ਪੰਜ ਪੰਜ ਮੈਂਬਰ ਪੰਜਾਹ ਜਣੇ ਹੋਣਗੇ ਘੱਟੋ ਘੱਟ, ਨਹੀਂ ਤਾਂ ਸੱਠ ਸੱਤਰ ਬੰਦੇ ਜਾ ਕੇ ਕਹਿਣਗੇ ਵੀ ਇਹਨਾਂ ਦੇ ਪੇਜ ਚੈਨਲ ਜੋ ਹੈਗੇ ਬੰਦ ਅਤੇ ਬਣਦੀ ਕਾਰਵਾਈ ਕੀਤੀ ਹੈ। ਵਿਦ ਪ੍ਰੂਫ ਦੇਵਾਂਗੇ, ਸਾਡੇ ਕਟਾਪੇ ਤੋਂ ਵੱਧ ਹੋਈਆਂ ਗਾ ਗਾਲੀ ਗਲੋਚਾਂ ਦੇ ਵਿਦ ਪ੍ਰੂਫ ਦੇਵਾਂਗੇ ਅਸੀਂ।
ਜੇ ਨਾ ਹੋਏ ਜੀ ਬੰਦ ਫਿਰ?
ਫਿਰ ਕੋਈ ਨਾ ਬਾਈ, ਮਹੀਨਾ ਹੋਰ ਵੇਟ ਕਰ ਲਿਓ, ਫਿਰ ਕੁਛ ਨਾ ਕੁਛ ਤਾਂ।
ਮਹੀਨੇ ਬਾਅਦ ਫਿਰ ਤੁਸੀਂ।
ਨੌਜਵਾਨ ਬੈਠਣਗੇ, ਨਿਹੰਗ ਸਿੰਘ ਫਿਰ ਸਿਰ ਜੋੜ ਕੇ ਆਪਦੇ ਚਲਾਉਣਗੇ। ਹੁਣ ਸਾਡਾ ਤਾਂ ਕੋਈ ਜਥੇਦਾਰ ਹੈ ਨਹੀਂਗਾ, ਅਸੀਂ ਤਾਂ ਯਤੀਮ ਆ, ਸਾਡਾ ਅਕਾਲ ਤਖਤ ਖਾਲੀ ਬੈਠਾ ਵਾ, ਸਮਝ ਗਏ? ਸਾਨੂੰ ਕਿਸੇ ਤੋਂ ਆਸ ਨਹੀਂ ਹੈ। ਉਹਨਾਂ ਨੇ ਬਾਈ ਜੀ ਹੋਣਾਂ ਨੇ ਗੱਲ ਕੀਤੀ ਸੀ ਸ਼ਹੀਦਾਂ ਦੀ ਫੋਟੋ ਲਾਉਣ 'ਤੇ, ਸਾਨੂੰ ਹੁਣ ਇਹ ਤਾਂ ਸ਼ਹੀਦ ਹੋ ਗਏ ਸਰਕਾਰ ਨਾਲ ਲੜਦੇ, ਅਤੇ ਉਹ ਜਿਹੜੇ ਹੋਣ ਵਾਲੇ ਬੈਠੇ ਉਹ ਸਰਕਾਰ ਦੀ ਬੁੱਕਲ 'ਚ ਆ। ਹਾਲਾਂਕਿ ਆਪਾਂ ਚਲੋ ਜਥੇਦਾਰਾਂ ਦਾ ਹੁਣ ਨਾਂ ਨਹੀਂ ਲੈਣਾ, ਦੋ ਤਿੰਨ ਵਾਰੀ ਉਹਨਾਂ ਨਾਲ ਗੱਲਬਾਤ ਕੀਤੀ ਆ ਵੀ ਉਹ ਇਸ ਚੀਜ਼ ਨੂੰ ਮੰਨ ਨਹੀਂ ਰਹੇਗੇ, ਅਤੇ ਪਰ ਕੋਈ ਨਾ ਫਿਰ ਉਹਦੇ ਕਹਿਣਗੂ ਵੀ ਆਪ ਹੀ ਕੋਈ ਨਾ ਕੋਈ ਗੱਲਬਾਤ ਤੋਰਾਂਗੇ, ਕੋਈ ਕਰਾਂਗੇ। ਹਾਂਜੀ, ਅਸੀਂ ਜੋ ਮੁੱਦਾ ਹੈਗਾ ਉਹ ਇੱਕ ਗਲਤ ਗੈਰ ਕਾਨੂੰਨੀ ਢੰਗ ਦੇ ਨਾਲ ਸੈਕਸ ਪਾਵਰ ਨੂੰ ਵਧਾਉਣ ਦੀਆਂ ਜੋ ਦਵਾਈਆਂ ਚੱਲ ਰਹੀਆਂ, ਉਹਨੂੰ ਗਲਤ ਤਰੀਕੇ ਨਾਲ ਪ੍ਰਮੋਟ ਕਰਕੇ ਬੱਚਿਆਂ ਤੱਕ ਪਹੁੰਚਦੀਆਂ ਕਰਨੀਆਂ, ਜਿਹਦੇ ਕਰਕੇ ਸਾਡੇ ਕੋਲ ਜੋ ਰੇਪ ਕੇਸ ਆਉਂਦੇ ਆ ਜਾਂ ਫਿਜ਼ੀਕਲ ਰਿਲੇਸ਼ਨਾਂ ਦੇ ਕੇਸ ਆਉਂਦੇ, ਅਤੇ ਉਹਨਾਂ ਤੋਂ ਪਤਾ ਲੱਗਾ ਵੀ ਔਨਲਾਈਨ ਵੈਦ ਆ ਜਿਹੜੇ ਘਰਾਂ ਤੱਕ ਦਵਾਈਆਂ ਪਹੁੰਚਦੀਆਂ ਕਰ ਦਿੰਦੇ, ਜੋ ਗੈਰ ਕਾਨੂੰਨੀ ਆ ਇੱਕ, ਅਤੇ ਜੋ ਉਹ ਪ੍ਰਮੋਸ਼ਨਾਂ ਕਰ ਰਹੇ ਆ ਇੰਟਰਨੈੱਟ 'ਤੇ, ਅਤੇ ਉਹਦੇ ਉੱਤੇ ਜੋ ਸ਼ਬਦਾਵਲੀ ਪੰਜਾਬੀ 'ਚ ਲਿਖੀ ਆ ਉਹ ਬਹੁਤ ਹੀ ਗੈਰ ਕਾਨੂੰਨੀ ਅਤੇ ਅਸ਼ਲੀਲਤਾ ਫੈਲਾਉਂਦੀ ਆ, ਜਿਹਦੇ ਅਸੀਂ ਸਖਤ ਖਿਲਾਫ ਆ। ਇਸ ਕਰਕੇ ਅਸੀਂ ਸਰਕਾਰ ਨੂੰ ਅਤੇ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਸੀ ਅੱਜ ਵੀ ਇਸ ਚੀਜ਼ 'ਤੇ ਵੀ ਕਾਨੂੰਨ ਲਾਗੂ ਹੋਣਾ ਚਾਹੀਦਾ। ਜਿਵੇਂ ਮੰਨ ਲਓ ਡੇਢ ਦੋ ਸਾਲ ਪਹਿਲਾਂ ਇੱਕ ਕਾਨੂੰਨ ਬਣਿਆ ਸੀ ਵੀ ਜਿਹੜਾ ਹਥਿਆਰਾਂ ਦਾ ਪ੍ਰਮੋਟ ਕਰੂਗਾ, ਫੋਟੋ ਜਾਂ ਵੀਡੀਓ ਪਾਊਗੀ, ਉਹਦੇ 'ਤੇ ਧਾਰਾ ਲੱਗੂਗੀ। ਮੇਰੇ 'ਤੇ ਤਿੰਨ ਪਰਚੇ ਚੱਲਦੇ ਹਥਿਆਰਾਂ ਦੀ ਫੋਟੋ ਪਾਉਣ 'ਤੇ, ਇੱਕ ਸੌ ਅਠਾਸੀ ਜਾਂ ਪੁੱਛ ਗਿੱਛ ਉਹਦੀ ਹਥਿਆਰ ਕਿੱਥੋਂ ਆਇਆ, ਕਿਹਨੇ ਲਿਆ, ਗੋਲੀਆਂ ਕਿੰਨੀਆਂ, ਕਿਹਦਾ ਲਾਇਸੈਂਸ ਆ। ਉਸ ਤਰੀਕੇ ਨਾਲ ਮੈਂ ਕਹਿੰਦਾ ਵਾਂ ਹਥਿਆਰਾਂ 'ਤੇ ਜੇ ਤੁਸੀਂ ਬਣਾਤਾ ਸਾਨੂੰ ਇਤਰਾਜ਼ ਕੋਈ ਨਹੀਂ, ਇਸ ਗੱਲ 'ਤੇ ਵੀ ਹੋਣਾ ਚਾਹੀਦਾ ਉਹਨਾਂ ਨੂੰ ਬੁਲਾਇਆ ਜਾਵੇ, ਉਹਨਾਂ 'ਤੇ ਪਰਚਾ ਦਰਜ ਕਰਕੇ ਬੁਲਾਇਆ ਜਾਵੇ। ਸਾਡੇ 'ਤੇ ਪਰਚਾ ਦਰਜ ਹੁੰਦਾ, ਬਾਅਦ 'ਚ ਘਰੋਂ ਲੈ ਕੇ ਜਾਂਦੇ ਆ। ਇਸ ਕਰਕੇ ਅਸੀਂ ਇਸ ਚੀਜ਼ ਨੂੰ, ਅਸ਼ਲੀਲਤਾ ਨੂੰ ਪੰਜਾਬ ਦੇ ਵਿੱਚੋਂ ਖਤਮ ਕਰਨਾ ਚਾਹੁੰਦੇ ਹਾਂ।
ਕਿੰਨੇ ਕੁ ਮੁੱਦੇ ਤੁਸੀਂ ਵੇਖੇ ਆ ਇਸ ਤਰ੍ਹਾਂ ਦੇ ਜਿਹੜੇ ਹੈਗੇ ਆ?
ਉਹ ਕਾਫੀ ਮੁੱਦੇ ਨੇ ਇਹ ਹੈਗੇ ਸੱਤ ਅੱਠ, ਅਸੀਂ ਸ਼ੇਅਰ ਕਰ ਸਕਦੇ ਹਾਂ, ਪਰ ਮੈਂ ਇਹ ਕਹਿੰਦਾ ਵੀ ਜਦੋਂ ਆਪਾਂ ਕਿਸੇ ਬੱਚੀ ਦੀ ਗੱਲ ਕਰਾਂਗੇ, ਉਹਦੇ ਨਾਲ ਜਿੰਨੇ ਇੱਕ ਵਾਰੀ ਰੇਪ ਹੋਇਆ, ਜਿੰਨੀਆਂ ਵਾਰੀ ਗੱਲਾਂ ਕਰਾਂਗੇ ਉਹਨੂੰ ਫੀਲ ਹੋਊਗਾ ਵੀ ਮੇਰੀ ਗੱਲ ਚੱਲ ਰਹੀ ਹੈ, ਇਸ ਕਰਕੇ ਆਪਾਂ ਇਹਨੂੰ ਸਾਹਮਣੇ ਲਿਆ ਨਹੀਂ ਸਕਦੇ। ਔਨ ਰਿਕਾਰਡ ਸਾਡੇ ਤੋਂ ਲੈ ਸਕਦਾ ਪ੍ਰਸ਼ਾਸਨ।
ਕਿਸ ਤਰ੍ਹਾਂ ਦੇ ਨਾਲ ਜਿਹੜਾ ਇਹ ਆਨਲਾਈਨ, ਕਿਉਂਕਿ ਪ੍ਰਮੋਸ਼ਨ ਕਾਫੀ ਹੋਣ ਲੱਗ ਗਈ ਇਹਨਾਂ ਚੀਜ਼ਾਂ ਦੀ, ਤੇ
ਹਾਂਜੀ
ਤੁਸੀਂ ਬਲੌਗਰ ਦਾ ਨਾਮ ਦਿੱਤਾ ਹੈ।
ਹਾਂਜੀ, ਉਹ ਇੱਕ ਦੇਖੋ ਵੈਦ ਤਾਂ ਸੀ, ਉਹ ਆਪਦੇ ਪਰਸਨਲ ਚੈਨਲ ਬਣਾ ਕੇ ਉਸ ਚੀਜ਼ ਨੂੰ ਪ੍ਰਮੋਟ ਕਰਦੇ ਸੀ, ਵੇਚਦੇ ਸੀ, ਕਮਾਈ ਮੋਟੀ ਹੁੰਦੀ ਆ।
ਉਹ
ਪਰ ਉਸ ਚੀਜ਼ ਨੂੰ ਇੱਕ ਬੀਬੀ ਜਿਹਦੀ ਬਾਈ ਤੇਈ ਸਾਲ ਉਮਰ ਆ, ਲੜਕੀ ਫੀਮੇਲ, ਮੇਲ ਦੀਆਂ ਕੀ ਬਿਮਾਰੀਆਂ ਨੇ ਅਤੇ ਉਹਨਾਂ ਦਾ ਹੱਲ ਕੀ ਹੋਊਗਾ, ਉਹ ਆਪ ਦੱਸ ਰਹੀ ਆ ਉਸ ਚੀਜ਼ ਨੂੰ। ਸਾਡੇ ਕੋਲ ਔਨ ਰਿਕਾਰਡ ਵੀਡੀਓ ਆ, ਉਹਦੀਆਂ ਵੀਡੀਓ ਜਿਹ 'ਚ ਕਹਿ ਰਹੀ ਆ ਵੀ ਸਾਈਜ਼ ਜੇ ਪਤਲਾ ਤਾਂ ਮੋਟਾ ਕਰ ਲਓ, ਜੇ ਛੋਟਾ ਵਾ ਤਾਂ ਵੱਡਾ ਕਰ ਲਓ। ਆਪਾਂ ਨੂੰ ਪਤਾ ਕਾਹਦੀਆਂ ਗੱਲਾਂ ਕਰ ਲਈ ਆ, ਉਹਦਾ ਬਹੁਤ ਇਤਰਾਜ਼ ਹੋਗਾ। ਜੇ ਇੱਕ ਬੀਬੀ ਨੂੰ ਸ਼ਰਮ ਨਹੀਂ ਆ ਰਹੀ ਜੇ ਆ ਰਹੀ ਪੰਜਾਬ ਦੀ ਧਰਤੀ 'ਤੇ ਇਹ ਗੱਲਾਂ ਕਰਦਿਆਂ ਨੂੰ, ਫਿਰ ਬੱਚਿਆਂ ਨੇ ਅਤੇ ਬਜ਼ੁਰਗਾਂ ਨੇ ਤਾਂ ਬੇਸ਼ਰਮ ਹੋ ਹੀ ਜਾਣਾ ਬਾਈ। ਇਹ ਰੁਕਣੇ ਚਾਹੀਦੇ ਆ ਪੰਜਾਬ ਦੇ ਵਿੱਚ।
ਠੀਕ ਹੈ। ਮਹਿਰੋਂ ਸਾਹਿਬ, ਜੇ ਸਰਕਾਰ ਨੇ ਕਿੰਨਾ ਟਾਈਮ ਤੁਸੀਂ ਵੇਟ ਕਰੋਗੇ ਕਾਨੂੰਨ ਜੇ ਨਾ ਕੋਈ ਇਸ ਤਰ੍ਹਾਂ ਦਾ ਬਣਿਆ, ਫਿਰ ਅਗਲਾ ਤੁਹਾਡਾ ਕੀ ਐਕਸ਼ਨ?
ਦੇਖੋ, ਸਰਕਾਰ ਵੀ ਵਿਹਲੀ ਨਹੀਂ, ਨਾ ਹੀ ਪ੍ਰਸ਼ਾਸਨ ਵਿਹਲਾ। ਅਸੀਂ ਉਹ ਸਤਿਕਾਰਯੋਗ ਨੇ, ਅਫਸਰ ਨੇ, ਪੜ੍ਹ ਲਿਖ ਕੇ ਬਣੇ ਨੇ, ਵੋਟਾਂ ਲੈ ਕੇ ਬਣੇ ਹੋਏ ਜਿੱਤੇ ਮੰਤਰੀ ਨੇ। ਅਸੀਂ ਨਹੀਂ ਕਹਿੰਦੇ ਕਿ ਵੀ ਸਾਡੀ ਗੱਲਬਾਤ ਹੈਗੀ ਉਹਦੇ 'ਤੇ ਚੌਵੀ ਘੰਟਿਆਂ 'ਚ ਸੁਣਵਾਈ ਕੀਤੀ ਜਾਵੇ। ਜਦੋਂ ਸਾਡੀ ਕੰਪਲੇਂਟ ਇੱਕ ਐਸ ਐਸ ਪੀ ਸਾਹਿਬ ਦੇ ਦਫ਼ਤਰ ਪਹੁੰਚਿਆ ਕਰੂਗੀ ਸਰਪੰਚਾਂ ਪੰਚਾਂ ਰਾਹੀਂ, ਉਹਦੇ 'ਤੇ ਅਸੀਂ ਇੱਕ ਮਹੀਨਾ ਵੇਟ।